ਸੋਸ਼ਲ ਮੀਡੀਆ ਦੇ ਉੱਪਰ ਲੱਗੀ ਪਾਬੰਦੀ ਵਿਰੁੱਧ ਨੌਜਵਾਨਾਂ ਨੇ ਕਰ ਲਿਆ ਵੱਡਾ ਇਕੱਠ, ਭਾਰੀ ਰੋਸ ਪ੍ਰਦਰਸ਼ਨ ਕਰਨ ਲੱਗੇ, ਪਰ ਸਰਕਾਰ ਨੇ ਕਰ ਦਿੱਤਾ ਲਾਠੀ ਚਾਰਜ, ਵਰਾਏ ਹੰਝੂ ਗੈਸ ਦੇ ਗੋਲੇ, 16 ਦੇ ਕਰੀਬ ਲੋਕਾਂ ਦੀ ਹੋ ਗਈ ਮੌਤ। ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਨੇਪਾਲ ਸਰਕਾਰ ਦੇ ਵੱਲੋਂ ਕੁਝ ਦਿਨ ਪਹਿਲਾਂ ਬਹੁਤ ਜ਼ਿਆਦਾ ਸਖਤ ਫੈਸਲਾ ਲਿਆ ਜਾਂਦਾ, ਜਿਸ ਦੇ ਵਿੱਚ ਫੈਸਲੇ ਦੇ ਵਿੱਚ ਸਖਤ ਹੁਕਮ ਸੁਣਾਏ ਜਾਂਦੇ ਨੇ, ਜਿਸ ਦੇ ਵਿੱਚ ਫੇਸਬੁੱਕ, YouTube, Instagram, Twitter ਸਮੇਤ ਕੁੱਲ 26 ਪਲੇਟਫਾਰਮ ਕੰਪਨੀਆਂ ਦੇ ਉੱਪਰ ਪਾਬੰਦੀ ਲਗਾਈ ਜਾਂਦੀ ਆ। ਪਰ ਇਸੇ ਦਾ ਰੋਸ ਆ ਜਿਹੜਾ ਨੌਜਵਾਨੀ ਦੇ ਵਿੱਚ ਦੇਖਣ ਨੂੰ ਮਿਲਦਾ। ਨੇਪਾਲ ਦੇ ਇਸ ਸਰਕਾਰ ਦੇ ਫੈਸਲੇ ਵਿਰੁੱਧ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਬੈਨ ਲਗਾਇਆ, ਹਜ਼ਾਰਾਂ ਨੌਜਵਾਨ ਨੇ ਜਿਹੜੇ ਨੇਪਾਲ ਦੀਆਂ ਸੜਕਾਂ ਦੇ ਉੱਪਰ ਨਜ਼ਰ ਆਉਂਦੇ ਨੇ, ਕਾਠਮੰਡੂ ਦੇ ਸੰਸਦ ਭਵਨ ਦੇ ਬਾਹਰ ਰੋਸ ਪ੍ਰਦਰਸ਼ਨ ਕਰਨ ਲੱਗਦੇ ਨੇ। ਲੋਕਾਂ ਦਾ ਇਹ ਕਹਿਣਾ ਹੈ ਕਿ ਬੈਨ ਆਵਾਜ਼ ਨੂੰ ਦਬਾਉਣ ਦੇ ਲਈ ਬੋਲਣ ਦੀ ਆਜ਼ਾਦੀ ਦੇ ਉੱਪਰ ਵਾਰ ਆ। ਭੀੜ ਨੂੰ ਕਾਬੂ ਕਰਨ ਦੇ ਲਈ ਪੁਲਿਸ ਨੇ ਲਾਠੀ ਚਾਰਜ ਕੀਤਾ, ਟੀਅਰ ਗੈਸ ਦੇ ਗੋਲੇ ਸੁੱਟੇ, ਇੱਥੋਂ ਤੱਕ ਕਿ ਰਬੜ ਦੀਆਂ ਗੋਲੀਆਂ ਚਲਾਈਆਂ। ਇਸ ਕਾਰਨ ਮੌਕੇ ਤੇ ਜਿਹੜੀ ਇਸ ਸਾਰੇ ਵਾਰਦਾਤ ਨੂੰ ਜਿਹੜਾ ਕਾਬੂ ਕਰਨ ਦੇ ਲਈ ਹਾਲਾਤ ਤਣਾਅਪੂਰਨ ਵੀ ਬਣ ਜਾਂਦੇ ਨੇ। ਇਹ ਹਿੰਸਕ ਝੜਪ ਦੇ ਵਿੱਚ ਘੱਟੋ ਘੱਟ 16 ਪ੍ਰਦਰਸ਼ਨਕਾਰੀ ਨੌਜਵਾਨਾਂ ਦੀ ਮੌਤ ਹੋ ਚੁੱਕੀ ਆ। 100 ਤੋਂ ਵੱਧ ਇਸ ਰਬੜ ਦੀਆਂ ਗੋਲੀਆਂ, ਹੰਝੂ ਗੈਸ ਦੇ ਗੋਲੇ ਜਾਂ ਫਿਰ ਲਾਠੀ ਚਾਰਜ ਦੇ ਨਾਲ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਚੁੱਕੇ ਨੇ। ਜ਼ਖਮੀਆਂ ਨੂੰ ਨਜ਼ਦੀਕੀ ਹਸਪਤਾਲਾਂ ਦੇ ਵਿੱਚ ਹਾਲਾਂਕਿ ਇਲਾਜ ਦੇ ਲਈ ਭਰਤੀ ਵੀ ਕਰਵਾਇਆ ਗਿਆ, ਪਰ ਨੌਜਵਾਨਾਂ ਨੇ ਸਰਕਾਰ ਦੇ ਇਸ ਕਦਮ ਦੀ ਨਿੰਦਿਆ ਕੀਤੀ ਹੈ ਤੇ ਸੋਸ਼ਲ ਮੀਡੀਆ ਦੇ ਉੱਪਰ ਪਾਬੰਦੀ ਅਸਲ ਦੇ ਵਿੱਚ ਲੋਕਾਂ ਦੀ ਆਵਾਜ਼ ਨੂੰ ਚੁੱਪ ਕਰਾਉਣ ਦੀ ਸਾਜ਼ਿਸ਼ ਦੱਸਿਆ। ਉਹਨਾਂ ਐਲਾਨ ਕੀਤਾ ਕਿ ਜੇਕਰ ਸਰਕਾਰ ਇਹ ਫੈਸਲਾ ਵਾਪਸ ਨਹੀਂ ਲੈਂਦੀ ਤਾਂ ਸੰਘਰਸ਼ ਹੋਰ ਵੀ ਤੇਜ਼ ਕੀਤਾ ਜਾਵੇਗਾ। ਜਾਣੀ ਕਿ ਸੰਘਰਸ਼ ਕੀਤਾ, ਨੌਜਵਾਨਾਂ ਦੇ ਉੱਪਰ ਲਾਠੀ ਚਾਰਜ ਕੀਤਾ, ਰਬੜ ਦੀਆਂ ਗੋਲੀਆਂ, ਹੰਝੂ ਗੈਸ ਦੇ ਗੋਲੇ ਵਰ੍ਹਾਏ ਜਾਂਦੇ ਨੇ। 16 ਦੇ ਕਰੀਬ ਨੌਜਵਾਨਾਂ ਦੀ ਮੌਤ ਹੋ ਜਾਂਦੀ ਆ, 100 ਦੇ ਕਰੀਬ ਜ਼ਖਮੀ ਹੋ ਜਾਂਦੇ ਨੇ। ਹਾਲਾਂਕਿ ਇਲਾਜ ਦੇ ਲਈ ਹਸਪਤਾਲਾਂ ਦੇ ਵਿੱਚ ਭਰਤੀ ਨੇ, ਪਰ ਨੌਜਵਾਨ ਹਲੇ ਵੀ ਆਪਣੀ ਇਸ ਗੱਲ ਦੇ ਉੱਪਰ ਅੜੇ ਹੋਏ ਨੇ, ਸਰਕਾਰ ਦੇ ਫੈਸਲੇ ਦੀ ਨਿੰਦਿਆ ਕਰ ਰਹੇ ਨੇ। ਕਹਿੰਦੇ ਕਿ ਜੇ ਸਰਕਾਰ ਫੈਸਲਾ ਵਾਪਸ ਨਹੀਂ ਲੈਂਦੀ, ਬੈਨ ਨਹੀਂ ਹਟਾਉਂਦੀ, ਤਾਂ ਅਸੀਂ ਅੱਗੇ ਵੀ ਸੰਘਰਸ਼ ਇਸੇ ਤਰੀਕੇ ਕਰਦੇ ਰਹਾਂਗੇ। ਸਰਕਾਰ ਨੇ ਕਿਹਾ ਕਿ ਫੇਸਬੁੱਕ, YouTube, Instagram ਅਤੇ ਟਵਿੱਟਰ ਵਰਗੀਆਂ ਕੁੱਲ 26 ਪਲੇਟਫਾਰਮ ਕੰਪਨੀਆਂ ਦੇ ਉੱਪਰ ਦਫ਼ਤਰ, ਲੋਕਲ ਸੰਪਰਕ ਅਤੇ ਸ਼ਿਕਾਇਤ ਸੁਣਨ ਵਾਲਾ ਜਿਹੜਾ ਅਧਿਕਾਰੀ ਆ ਉਹ ਰਜਿਸਟਰ ਕਰਨਾ ਸੀ, ਪਰ ਇਹਨਾਂ ਨੇ ਇਹ ਨਿਯਮ ਨਹੀਂ ਮੰਨੇ। ਜਾਣੀ ਕਿ ਸਰਕਾਰ ਦੇ ਮੁਤਾਬਕ ਲੋਕਲ ਸੰਪਰਕ ਨੰਬਰ ਜਾਂ ਫਿਰ ਕੋਈ ਦਫ਼ਤਰ ਜਾਂ ਫਿਰ ਸ਼ਿਕਾਇਤ ਸੁਣਨ ਵਾਲਾ ਅਧਿਕਾਰੀ ਜਿਹੜਾ ਇਹਨਾਂ ਕੰਪਨੀਆਂ ਨੇ ਸਰਕਾਰ ਨੂੰ ਰਜਿਸਟਰ ਕਰਵਾਉਣਾ ਸੀ ਕਿ ਜੇਕਰ ਕੋਈ ਸ਼ਿਕਾਇਤ ਆ ਇਸ ਦੇ ਨਾਲ ਸੰਪਰਕ ਕੀਤਾ ਜਾਵੇ, ਪਰ ਸਰਕਾਰ ਕਹਿੰਦੀ ਆ ਕਿ ਇਹਨਾਂ ਕੰਪਨੀਆਂ ਨੇ ਕਿਸੇ ਵੀ ਤਰੀਕੇ ਦਾ ਨਿਯਮ ਨਹੀਂ ਮੰਨਿਆ। ਨੇਪਾਲ ਦੀ ਸੁਪਰੀਮ ਕੋਰਟ ਨੇ ਵੀ ਇਹ ਕਿਹਾ ਸੀ ਕਿ ਇਹਨਾਂ ਪਲੇਟਫਾਰਮਾਂ ਨੂੰ ਦੇਸ਼ ਦੇ ਵਿੱਚ ਰਜਿਸਟਰ ਕਰਨਾ ਜ਼ਰੂਰੀ ਹੈ, ਨਹੀਂ ਤਾਂ ਕਾਰਵਾਈ ਹੋਵੇਗੀ। ਨੇਪਾਲ ਸਰਕਾਰ ਨੇ ਹਾਲ ਹੀ ਦੇ ਵਿੱਚ ਇਹ ਵੀ ਦਲੀਲ ਦਿੱਤੀ ਸੀ ਕਿ ਸੋਸ਼ਲ ਮੀਡੀਆ ਪਲੇਟਫਾਰਮਾਂ ਦੇ ਉੱਪਰ ਗਲਤ ਜਾਣਕਾਰੀ, ਅਸ਼ਾਂਤੀ ਫੈਲ ਰਹੀ ਹੈ, ਇਸੇ ਕਰਕੇ ਬਹੁਤ ਸਾਰੀ ਫੇਕ ਜਾਣਕਾਰੀ ਵੀ ਜਿਹੜੀ ਵਾਇਰਲ ਹੋ ਰਹੀ ਹੈ ਤੇ ਇਸੇ ਕਰਕੇ ਸਰਕਾਰ ਨੇ ਇਸ ਨੂੰ ਜਿਹੜਾ ਬੈਨ ਲਗਾਉਣਾ ਲਾਜ਼ਮੀ ਸਮਝਿਆ, ਜ਼ਰੂਰੀ ਸਮਝਿਆ। ਪਰ ਇਸ ਦੇ ਵਿੱਚ ਵਿਰੋਧੀਆਂ ਦਾ ਇਹ ਵੀ ਕਹਿਣਾ ਹੈ ਕਿ ਲੋਕਤੰਤਰਿਕ ਹੱਕਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਹੋ ਰਹੀ ਆ, ਸਾਜ਼ਿਸ਼ ਹੋ ਰਹੀ ਆ। ਲੋਕਾਂ ਦਾ ਕਹਿਣਾ ਹੈ ਕਿ ਪਾਬੰਦੀ ਬੋਲਣ ਦੀ ਆਜ਼ਾਦੀ ਦੇ ਉੱਪਰ ਹਮਲਾ। ਉਹਨਾਂ ਨੂੰ ਲੱਗਦਾ ਕਿ ਸਰਕਾਰ ਲੋਕਾਂ ਦੀ ਆਵਾਜ਼ ਨੂੰ ਸੋਸ਼ਲ ਮੀਡੀਆ ਦੇ ਉੱਪਰ ਬੰਦ ਕਰਨ ਦੀ ਕੋਸ਼ਿਸ਼ ਕਰ ਰਹੀ ਆ। ਪਰ ਜਿੱਥੇ ਸਰਕਾਰ ਇਹ ਕਹਿ ਰਹੀ ਆ ਕਿ ਫੇਕ ਜਾਣਕਾਰੀ ਫੈਲ ਰਹੀ ਆ, ਹਾਲਾਂਕਿ ਸਰਕਾਰ ਦਾ ਇੱਕ ਇਹ ਵੀ ਦਲੀਲ ਆ ਕਿ ਜੇਕਰ ਇਹ ਪਲੇਟਫਾਰਮ ਚਲਾਉਣੇ ਨੇ ਤਾਂ ਘੱਟੋ ਘੱਟ ਸਾਨੂੰ ਰਜਿਸਟਰ ਕਰਾਓ ਕਿ ਕਿੱਥੇ ਤੁਹਾਡਾ ਕੋਈ ਦਫ਼ਤਰ ਆ, ਕਿੱਥੇ ਕੋਈ ਅਧਿਕਾਰੀ ਆ, ਕਿ ਜੇਕਰ ਸਰਕਾਰ ਨੂੰ ਕੋਈ ਪਾਬੰਦੀ ਲੱਗਦੀ ਆ, ਕੋਈ ਉਲੰਘਣਾ ਲੱਗਦੀ ਆ ਤੇ ਉੱਥੇ ਸਰਕਾਰ ਕੰਪਲੇਂਟ ਕਰ ਸਕੇ। ਪਰ ਜਦੋਂ ਇਹਨਾਂ ਸਾਰੇ ਨਿਯਮਾਂ ਦੀ ਉਲੰਘਣਾ ਕਰਦੀ ਆ ਤਾਂ ਇੰਸਟਾਗ੍ਰਾਮ, ਫੇਸਬੁੱਕ, YouTube, Twitter ਸਮੇਤ 26 ਪਲੇਟਫਾਰਮ ਕੰਪਨੀਆਂ ਬੰਦ ਹੋ ਜਾਂਦੀਆਂ ਨੇ। ਤੇ ਹੁਣ ਨੌਜਵਾਨ ਸੰਘਰਸ਼ ਕਰ ਰਹੇ ਨੇ, 16 ਦੀ ਮੌਤ ਹੋ ਚੁੱਕੀ ਆ, 100 ਜ਼ਖਮੀ ਹੋ ਚੁੱਕੇ ਨੇ ਤੇ ਉਹ ਕਹਿੰਦੇ ਕਿ ਅਸੀਂ ਭਵਿੱਖ ਦੇ ਵਿੱਚ ਵੀ ਇਸੇ ਤਰੀਕੇ ਸੰਘਰਸ਼ ਕਰਦੇ ਰਹਾਂਗੇ। ਤਾਂ ਹੁਣ ਦੇਖਣਾ ਹੋਵੇਗਾ ਕਿ ਸਰਕਾਰ ਇਸ ਦੇ ਉੱਪਰ ਕੋਈ ਫੈਸਲਾ ਹੋਰ ਲੈਂਦੀ ਆ, ਬੈਨ ਹਟਾਉਂਦੀ ਆ, ਕਿ ਸੁਪਰੀਮ ਕੋਰਟ ਇਸ ਦੇ ਉੱਪਰ ਕੋਈ ਫੈਸਲਾ ਸੁਣਾਉਂਦੀ ਆ, ਜਾਂ ਫਿਰ ਨੌਜਵਾਨ ਜਿਹੜੇ ਉਹ ਵਾਪਸ ਹਟਦੇ ਨੇ, ਜਾਂ ਫਿਰ ਇਸ ਸਭ ਦੇ ਵਿਚਾਲੇ ਜਿਹੜੀਆਂ 26 ਕੰਪਨੀਆਂ ਨੇ ਕੋਈ ਕਦਮ ਚੁੱਕਦੀਆਂ ਨੇ, ਕੋਈ ਆਪਣਾ ਦਫ਼ਤਰ, ਲੋਕਲ ਦਫ਼ਤਰ, ਕੋਈ ਅਧਿਕਾਰੀ ਜਾਂ ਕਿਸੇ ਤਰੀਕੇ ਨਾਲ ਰਜਿਸਟਰ ਕਰਦੀਆਂ ਨੇ, ਆਉਣ ਵਾਲਾ ਸਮਾਂ ਦੱਸੇਗਾ। ਪਰ ਇਸ ਵਕਤ ਨੇਪਾਲ ਦੇ ਵਿੱਚ ਲੱਖਾਂ ਨੌਜਵਾਨ ਸੜਕਾਂ ਦੇ ਉੱਪਰ ਨੇ, ਹਾਲਾਤ ਬਹੁਤ ਜ਼ਿਆਦਾ ਤਣਾਅਪੂਰਨ ਨੇ।